ਕੋਈ ਕਹਿੰਦਾ ਕਿ ਜੀ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਤਖਤ, ਇਤਿਹਾਸਕ ਤਖਤ ਇੰਗਲੈਂਡ ਤੋਂ ਵਾਪਸ ਮੰਗਾ ਲੈਣਾ। ਕਈ ਸਿੱਖ ਖਾਲਸਾ ਰਾਜ ਦੇ ਨਾਲ ਜੁੜੀਆਂ ਵਿਰਾਸਤੀ ਚੀਜ਼ਾਂ ਨੇ ਜੋ ਵਿਦੇਸ਼ੀ ਧਰਤੀ ਦੇ ਉੱਤੇ ਨੇ, ਤਾਂ ਤਮਾਮ ਚੀਜ਼ਾਂ ਭਾਰਤ ਆਉਣੀਆਂ ਚਾਹੀਦੀਆਂ ਨੇ, ਪੰਜਾਬ ਆਉਣੀਆਂ ਚਾਹੀਦੀਆਂ ਨੇ। ਇਸ ਮੁੱਦੇ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਆਪਣਾ ਪ੍ਰਤੀਕਰਮ ਦਿੱਤਾ ਭਾਈ ਸਰਬਜੀਤ ਸਿੰਘ ਖਾਲਸਾ ਹੁਣਾਂ ਨੇ?
ਕਾਫੀ ਸਮੇਂ ਤੋਂ ਪਹਿਲਾਂ ਜਦੋਂ ਤੁਸੀਂ ਇਸ ਚੀਜ਼ ਨੂੰ ਵਾਚੋਗੇ ਤਾਂ ਆਪਣੇ ਇੱਕ ਐਮਪੀ ਹੋਏ ਨੇ ਤਰਲੋਚਨ ਸਿੰਘ, ਸ਼ਾਇਦ ਮੈਂ ਨਾਮ ਭੁੱਲਦਾ ਨਾ ਹੋਵਾਂ, ਉਹਨਾਂ ਨੇ ਵੀ ਇਹ ਮੰਗ ਉਠਾਈ ਸੀ।
ਜੀ,
ਫਿਰ ਕਾਫੀ ਸਮੇਂ-ਸਮੇਂ ਤੋਂ ਬਾਅਦ ਸਿੱਖ ਐਮਪੀ ਜੋ ਚੰਗੇ ਅਕਸ ਵਾਲੇ, ਉਹਨਾਂ ਨੇ ਇਹ ਮੰਗ ਉਠਾਉਂਦੇ ਰਹੇ ਨੇ ਕਿ ਜਿਹੜੀਆਂ ਸਿੱਖ ਵਿਰਾਸਤ ਨਾਲ ਸੰਬੰਧਿਤ ਜਿੰਨੀਆਂ ਵੀ ਵਸਤੂਆਂ ਨੇ, ਜਾਂ ਸਾਡੇ ਜਿਵੇਂ ਤਖਤ ਹੈ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲੰਗੀ ਹੈ, ਜਾਂ ਜੋ ਇਤਿਹਾਸਕ ਸ਼ਸਤਰ ਨੇ, ਇਤਿਹਾਸਕ ਗ੍ਰੰਥ ਨੇ, ਪੋਥੀਆਂ ਨੇ, ਹੱਥ ਲਿਖਤ ਬੀੜਾਂ ਵੀ, ਜਿੱਥੋਂ ਤੱਕ ਮੈਂ ਇਸ ਚੀਜ਼ ਬਾਰੇ ਪੜ੍ਹਿਆ ਵੀ ਹੈ ਅਤੇ ਜਾ ਕੇ ਕਾਫੀ ਸਿੰਘਾਂ ਨਾਲ ਵਿਚਾਰ ਵੀ ਕੀਤਾ, ਤਕਰੀਬਨ ਇੱਕ ਸੌ ਪੰਜਾਹ ਹੱਥ ਲਿਖਤ ਸਰੂਪ ਵੀ ਇੱਥੇ ਮੌਜੂਦ ਨੇ, ਜੋ ਫਰਾਂਸ, ਜਰਮਨੀ, ਇਟਲੀ, ਅਮਰੀਕਾ ਤੋਂ ਆ ਕੇ ਇੰਗਲੈਂਡ ਦੇ ਵਿੱਚ ਵਿਕਟੋਰੀਆ ਅਲਬਰਟ ਮਿਊਜ਼ੀਅਮ ਦੇ ਵਿੱਚ ਹੈਗੇ ਨੇ, ਪਰ ਕੁਛ ਜਗ੍ਹਾ 'ਤੇ ਫੈਲਣ, ਕੁਛ ਮੈਨਚੈਸਟਰ ਦੇ ਵਿੱਚ ਵੀ ਨੇ।
ਜੀ ਜੀ
ਅਤੇ ਜਦੋਂ ਅਸੀਂ ਇਸ ਚੀਜ਼ 'ਤੇ ਆਉਣੇ ਆ ਭਾਈ ਸਾਹਿਬ ਜੀ, ਤਾਂ ਇਹ ਦੇਖਦੇ ਹਾਂ ਕਿ ਜਦੋਂ ਅਸੀਂ ਇਸ ਬਾਰੇ ਮੈਂ ਗੱਲ ਮੈਂ ਵੀ ਗਿਆ ਸੀ, ਦੇਖਿਆ ਕਿ ਕਿੱਦਾਂ ਇਸ ਬਾਰੇ ਵਿਚਾਰ ਵਿਚਾਰ ਹੋਣੀ ਚਾਹੀਦੀ ਹੈ। ਜਦੋਂ ਅਸੀਂ ਇਹਨਾਂ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਵੀ ਜੇ ਮੰਨ ਕੇ ਚੱਲੋ ਇਹ ਸਾਨੂੰ ਸਾਰੀਆਂ ਚੀਜ਼ਾਂ ਦਿੰਦੇ ਨੇ ਤਾਂ ਕਿਵੇਂ ਦੇਣਗੇ, ਕਿਸ ਤਰ੍ਹਾਂ ਦਿੰਦੇ ਨੇ ਅਤੇ ਇਹ ਕਿੱਥੇ ਜਾਣਗੀਆਂ।
ਜੀ।
ਜਦੋਂ ਸਿੱਖ ਮੰਗ ਕਰਦਾ, ਹਰ ਸਿੱਖ ਦੀ ਮੰਗ ਹੋਊਗੀ ਕਿ ਜਿਹੜੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਨੇ ਜਾਂ ਸਾਡੀਆਂ ਇਤਿਹਾਸਕ ਚ ਚੰਗੀਆਂ ਪੁਰਾਤਨ ਗ੍ਰੰਥ ਨੇ, ਖਰੜੇ ਨੇ, ਉਹ ਆਉਣਗੇ ਤਾਂ ਜਦੋਂ ਆਉਣਗੇ ਤਾਂ ਉਹ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਧਾਰਮਿਕ ਗ੍ਰੰਥ ਤੇ ਧਾਰਮਿਕ ਖਰੜੇ ਅਤੇ ਕੇਂਦਰੀ ਸਿੱਖ ਅਜਾਇਬ ਘਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਅਸੀਂ ਸੋਚਦੇ ਹੋਵਾਂਗੇ ਕਿ ਉੱਥੇ ਚਲਾ ਜਾਵੇ।
ਜੀ।
ਪਰ ਸਭ ਤੋਂ ਮੇਨ ਜੋ ਅਸੀਂ ਜਦੋਂ ਬੈਠੇ ਸੀ ਤਾਂ ਮੈਨੂੰ ਯਾਦ ਇੱਕ ਗੋਰੇ ਦਾ ਸਵਾਲ ਸੀ, ਉਹ ਕਹਿੰਦੇ ਕਿ ਮਿਸਟਰ ਸਿੰਘ ਤੁਸੀਂ ਲੈ ਤਾਂ ਜਾਓਗੇ ਇਹ ਚੀਜ਼ਾਂ, ਤੁਸੀਂ ਮੰਗ ਵੀ ਕਰਦੇ ਹੋ ਵਾਰ-ਵਾਰ, ਇਹਨਾਂ ਨੂੰ ਸੰਭਾਲੇਗਾ ਕੌਣ? ਤੁਸੀਂ ਲੈ ਜਾਓ, ਚਲੀਆਂ ਜਾਣਗੀਆਂ ਜਦੋਂ ਤੁਹਾਡਾ। ਦੂਸਰੀ ਗੱਲ ਉਹਦੀ ਬੜੀ ਗੱਲ ਦੇ ਵਿੱਚੋਂ ਪੁਆਇੰਟ ਸੀ ਉਹਦਾ ਕਿ ਤੁਸੀਂ ਇਹ ਚੀਜ਼ਾਂ ਅਸੀਂ ਖਾਲਸਾ ਰਾਜ ਤੋਂ ਲਈਆਂ ਨੇ ਅਤੇ ਖਾਲਸਾ ਰਾਜ ਨੂੰ ਦੇ ਦਿਆਂਗੇ।
ਜੀ।
ਇਹ ਉਹਨਾਂ ਦਾ ਮੈਨੂੰ ਅੱਜ ਵੀ ਯਾਦ ਹੈ, ਜਦੋਂ ਉਹਨਾਂ ਨੇ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਖਾਲਸਾ ਰਾਜ ਦੀਆਂ ਚੀਜ਼ਾਂ ਨੇ, ਖਾਲਸਾ ਰਾਜ ਨੂੰ ਦੇ ਦਿਆਂਗੇ।
ਹੂੰ ਜੀ ਜੀ।
ਜਦੋਂ ਇਹ ਗੱਲ ਉਹ ਕਹਿੰਦੇ ਨੇ ਤੇ ਦੂਸਰੀ ਗੱਲ ਜਿੱਦਾਂ ਹੁਣ ਜਿਸ ਤਰ੍ਹਾਂ ਇਹਨਾਂ ਨੇ ਇੱਥੇ ਸੰਭਾਲ ਕੇ ਰੱਖੀਆਂ ਹੋਈਆਂ ਨੇ, ਮੇਰੇ ਨਾਲ ਦੋ ਸਿੰਘ ਹੋਰ ਵੀ ਸੀ, ਅਸੀਂ ਜਦੋਂ ਸਾਰਾ ਦੇਖਿਆ, ਉਹ ਕਹਿੰਦੇ ਕਿ ਕੀ ਇਹ ਚੀਜ਼ਾਂ ਉਸ ਜਿਸ ਤਰ੍ਹਾਂ ਨਾਲ ਇੱਥੇ ਸੰਭਾਲ ਕੇ ਰੱਖੀਆਂ ਗਈਆਂ ਨੇ, ਕਿ ਉੱਥੇ ਵੀ ਇਹ ਇਸ ਤਰ੍ਹਾਂ ਸੰਭਾਲ ਕੇ ਰੱਖੀਆਂ ਜਾਣਗੀਆਂ?
ਜੀ ਹੂੰ
ਤਾਂ ਇੱਕ ਸਿੰਘ, ਮੈਂ ਨਾਮ ਤਾਂ ਵਿਸਰ ਗਿਆ ਮੈਨੂੰ, ਉਹ ਬੜੀ ਸੋਹਣੀ ਉਹਨੇ ਗੱਲ ਕਹੀ ਕਿ ਮੈਂ ਦਰਬਾਰ ਸਾਹਿਬ ਗਿਆ ਸੀ, ਤਕਰੀਬਨ ਦੋ ਹਜ਼ਾਰ ਚਾਰ ਦੀ ਗੱਲ ਹੈ ਸ਼ਾਇਦ, ਦੋ ਹਜ਼ਾਰ ਚਾਰ ਦੇ ਵਿੱਚ ਉਹਨੇ ਜਾ ਕੇ ਕੌਮ ਦੇ ਆਗੂਆਂ ਨਾਲ ਗੱਲ ਕੀਤੀ ਕਿ ਜੇ ਮੰਨ ਕੇ ਚੱਲੋ ਸਾਨੂੰ ਇੰਗਲੈਂਡ ਦੀ ਸਰਕਾਰ ਸਾਡੀਆਂ ਸਿੱਖ ਇਤਿਹਾਸਕ ਵਸਤੂਆਂ ਤੇ ਇਤਿਹਾਸਕ ਗ੍ਰੰਥ ਤੇ ਖਰੜੇ ਸਾਨੂੰ ਦੇ ਦਿੰਦੀ ਹੈ, ਕਿ ਸਾਡੇ ਕੋਲੇ ਉਸ ਤਰ੍ਹਾਂ ਦਾ ਮਾਹੌਲ ਹੈ ਕਿ ਅਸੀਂ ਉਹਨਾਂ ਨੂੰ ਸਾਂਭ ਸਕੀਏ?
ਹੂੰ ਜੀ ਹੂੰ
ਤਾਂ ਉਹ ਸਾਰੇ ਉਹਨੇ ਬੜਾ ਚੜ੍ਹਦੀ ਕਲਾ ਵਾਲਾ ਸਿੰਘ ਸੀ, ਉਹਨੇ ਸਾਰਿਆਂ ਨਾਲ ਗੱਲ ਕਰਨੀ ਕਹੀ ਵੀ ਜਿਸ ਤਰ੍ਹਾਂ ਦਾ ਇਹਨਾਂ ਕੋਲੇ ਸੰਭਾਲਣ ਦਾ ਮਾਹੌਲ ਹੈ, ਕੀ ਸਾਡੇ ਕੋਲੇ ਉਹ ਹੈ?
ਜੀ।
ਕੀ ਉਸ ਤਰ੍ਹਾਂ ਦਾ ਅਸੀਂ ਮਿਊਜ਼ੀਅਮ ਬਣਾ ਸਕਦੇ ਹਾਂ?
ਜੀ।
ਸਾਡੇ ਕੋਲੇ ਉਹ ਹਜੇ ਤੱਕ ਤਕਰੀਬਨ ਦੋ ਹਜ਼ਾਰ ਚੌਵੀ ਚੱਲ ਪਿਆ, ਮੈਨੂੰ ਲੱਗਦਾ ਨਹੀਂ ਸਾਡੇ ਕੋਲੇ ਵੀਹ ਸਾਲ ਤੋਂ ਉੱਪਰ ਹੋ ਗਿਆ, ਸਾਡੇ ਕੋਲ ਉਹ ਤਿਆਰ ਨਹੀਂ ਹੋਇਆ।
ਵੀਹ ਸਾਲ ਹੋ ਗਏ ਨੇ। ਹੂੰ
ਨਾ ਹੀ ਸਾਡੀ ਕਿਸੇ ਕੌਮ ਦੀ ਜਥੇਬੰਦੀ ਨੇ, ਨਾ ਹੀ ਕਿਸੇ ਹੋਰ ਸੰਸਥਾ ਨੇ ਬਣਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਅਤੇ ਲੈਣ ਦੀ ਕੋਸ਼ਿਸ਼ ਤਾਂ ਕਰਨੀ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ ਜੀ।
ਜੇ ਅਸੀਂ ਇਹਨਾਂ ਨਾਲ ਇਸ ਗੱਲ 'ਤੇ ਵੀ ਆਉਂਦੇ ਹਾਂ ਕਿ ਸਾਨੂੰ ਇਹ ਸਾਰੀਆਂ ਜਿਹੜੀਆਂ ਸਾਡੇ ਧਾਰਮਿਕ ਗ੍ਰੰਥ, ਧਾਰਮਿਕ ਪੋਥੀਆਂ, ਖਰੜੇ ਨੇ ਜਾਂ ਇਤਿਹਾਸਕ ਵਸਤੂਆਂ ਨੇ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਤਖਤ ਹੈ ਖਾਲਸਾ ਰਾਜ ਦਾ, ਉਹ ਸਾਨੂੰ ਦਿਖਾਉਣ ਵਾਸਤੇ ਦੇ ਦਿੱਤਾ ਜਾਵੇ। ਉਹ ਕਹਿੰਦੇ ਕਿ ਤੁਹਾਡੇ ਕੋਲੇ ਦਿਖਾਉਣ ਵਾਸਤੇ ਵੀ ਰੱਖਣ ਵਾਸਤੇ ਜਗ੍ਹਾ ਨਹੀਂ ਹੈਗੀ।
ਜੀ।
ਅਸੀਂ ਉਸ ਚੀਜ਼ ਕਿ ਉਸ ਤਰ੍ਹਾਂ ਦਾ ਵਾਤਾਵਰਨ, ਉਸ ਤਰ੍ਹਾਂ ਦਾ ਬੈਕਟੀਰੀਆਲੈਸ ਮਾਹੌਲ ਕਿਵੇਂ ਬਣਾ ਕੇ ਦਿਓਗੇ ਕਿ ਇਹ ਚੀਜ਼ਾਂ ਉੱਥੇ ਜਾ ਕੇ ਖਰਾਬ ਨਾ ਹੋਣ?
ਜੀ। ਜੀ।
ਉਹ ਫਿਰ ਉਸ ਦਾ ਉਹਨਾਂ ਦਾ ਜਿਹੜਾ ਇੰਸ਼ੋਰੈਂਸ ਹੈ ਉਹ ਕਿਹੜੀ ਜਥੇਬੰਦੀ ਭਰੂਗੀ, ਕੌਣ ਭਰੂਗਾ?
ਹੂੰ
ਜੇ ਉਹ ਜਾਣਗੀਆਂ ਤੇ ਵਾਪਸ ਕੌਣ ਲੈ ਕੇ ਆਊਗਾ?
ਜੀ।
ਇਸ ਕਰਕੇ ਇਹ ਚੀਜ਼ਾਂ ਹਰ ਪਾਸੇ ਉਲਝਦੀਆਂ ਹੀ। ਜਦੋਂ ਦੋ ਤਿੰਨ ਵਾਰ ਜਾ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਉਹ ਕਿਸੇ ਗੱਲ ਕਿਸੇ ਪਾਸੇ ਲੱਗ ਨਹੀਂ ਰਹੀ ਕਿ ਅਸੀਂ ਸੋਚ ਲਈਏ ਕਿ ਸਾਡੀਆਂ। ਪਰ ਇਸ ਵਿੱਚ ਮੈਂ ਕਹੂੰਗਾ ਕਿ ਸਾਡੀ ਸਭ ਤੋਂ ਵੱਡੀ ਨਾਕਾਮੀ ਇਹ ਹੈ ਕਿ ਅਸੀਂ ਆਪਣੀਆਂ ਚੀਜ਼ਾਂ ਨਹੀਂ ਸਾਂਭ ਸਕੇ।
ਜੀ।
ਜਦੋਂ ਸਾਡੇ 'ਤੇ ਸਵਾਲ ਕਰਕੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਸਾਡੇ 'ਤੇ ਕੀਤੇ ਕਿ ਤੁਸੀਂ ਤਾਂ ਇਹਨਾਂ ਚੀਜ਼ਾਂ ਨੂੰ ਸਾਂਭਣਾ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਤੁਹਾਡੇ ਕੋਲੇ ਹੈਗਾ ਤੁਸੀਂ ਉਹੀ ਨਹੀਂ ਸਾਂਭ ਸਕੇ।
ਤੁਸੀਂ ਬਿਲਕੁਲ ਸਹੀ ਗੱਲ।
ਠੀਕ ਹੈ, ਤੁਸੀਂ ਤੁਹਾਡੇ ਕੋਲੇ ਮਹਾਰਾਜਾ ਰਣਜੀਤ ਸਿੰਘ ਦੀਆਂ ਕਿੰਨੀਆਂ ਵਸਤੂਆਂ ਸੀ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਅਗਨ ਭੇਟ ਹੋ ਗਈਆਂ।
ਜੀ।
ਠੀਕ ਹੈ, ਉਸ ਤੋਂ ਬਾਅਦ ਤੁਸੀਂ ਆਪਣੇ ਤਖਤ ਨਹੀਂ ਸਾਂਭ ਸਕੇ, ਤੁਹਾਡੇ ਤਖਤਾਂ 'ਤੇ ਹਮਲੇ ਹੋ ਗਏ।
ਜੀ।
ਤੁਸੀਂ ਉਹ ਜਿਹੜੀਆਂ ਪੁਰਾਤਨ ਬਿਲਡਿੰਗਾਂ ਸੀ, ਜਿੱਦਾਂ ਤੁਸੀਂ ਆਪਾਂ ਜਾਈਏ ਫਤਿਹਗੜ੍ਹ ਸਾਹਿਬ ਦਾ ਠੰਡਾ ਬੁਰਜ ਹੋ ਗਿਆ, ਤੁਸੀਂ ਉਹ ਨਹੀਂ ਸਾਂਭ ਸਕੇ, ਉੱਥੇ ਤਾਂ ਨਹੀਂ ਹਮਲਾ ਹੋਇਆ, ਉਹ ਨਹੀਂ ਸਾਂਭ ਸਕੇ ਤੁਸੀਂ, ਉਹ ਢਾਹ ਤੇ।
ਜੀ। ਜੀ।
ਸਾਡੇ ਕੋਲ ਤਾਂ ਪੁਰਾਤਨ ਬਿਲਡਿੰਗਾਂ ਨੇ, ਜਦੋਂ ਉੱਥੇ ਬਾਈ ਪੁਆਇੰਟ ਗੱਲ ਹੁੰਦੀ ਸੀ ਤਾਂ ਅਸੀਂ ਸਾਨੂੰ ਉੱਥੇ ਜਵਾਬ ਦੇਣਾ ਮੁਸ਼ਕਲ ਸੀ।
ਜੀ। ਜਵਾਬ ਦੇਣਾ ਔਖਾ ਬਿਲਕੁਲ।